ਰਹੇ ਹਾਂ ਤੁਹਾਨੂੰ ਲਾਈਵ, ਤੁਸੀਂ ਦੇਖ ਰਹੇ ਹੋ ਨੰਗਲ ਡੈਮ ਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ, ਸੀਨ ਤੁਹਾਡੇ ਸਾਹਮਣੇ ਹੈ ਤੇ ਪਾਣੀ ਕਿਵੇਂ ਵੱਡੀਆਂ ਵੱਡੀਆਂ ਛੱਲਾਂ ਮਾਰਦਾ ਹੋਇਆ ਆ ਰਿਹਾ। ਹਾਲਾਂਕਿ ਭਾਖੜਾ ਡੈਮ ਵੱਲੋਂ ਜਿਹੜਾ ਆਪਣਾ ਪਾਣੀ ਦਾ ਪੱਧਰ ਮੇਨਟੇਨ ਆ ਤੇ ਪਾਣੀ ਨੇ ਕਿਵੇਂ ਆਪਣੀ ਬੁੱਕਲ ਦੇ ਵਿੱਚ ਇਹਨਾਂ ਨੂੰ ਲੈ ਰਿਹਾ ਔਰ ਲੋਕ ਵੀ ਇੱਥੇ ਆ ਕੇ ਬੁੱਕਲ ਦੇ ਵਿੱਚ ਇਹਨਾਂ ਨੂੰ ਲੈ ਰਿਹਾ ਔਰ ਲੋਕ ਵੀ ਇੱਥੇ ਆ ਕੇ ਖੜ ਖੜ ਕੇ ਦੇਖ ਰਹੇ ਨੇ ਕਿ ਫਿਲਹਾਲ ਕੀ ਜਿਹੜਾ ਸਥਿਤੀ ਬਣੀ ਹੋਈ ਹੈ ਨੰਗਲ ਡੈਮ ਦੇ ਕਿਨਾਰੇ। ਸੋ ਭਾਜੀ, ਤੁਸੀਂ ਲੋਕਲ ਹੀ ਹੋ?
ਹਾਂ, ਲੋਕਲ ਹੀ ਹੈ।
ਅੱਛਾ, ਕਿੱਦਾਂ ਆਸ-ਪਾਸ ਪਿੰਡਾਂ ਦੇ ਤੁਹਾਡੇ ਕੀ ਹਾਲ ਹੈ?
ਪਾਣੀ ਤਾਂ ਵੜਿਆ ਪਿੰਡਾਂ 'ਚ।
ਪਿੰਡਾਂ 'ਚ ਆ ਗਏ?
ਪਿੰਡਾਂ 'ਚ ਆ ਗਿਆ, ਘਰਾਂ 'ਚ ਵੀ ਆ ਗਿਆ।
ਕਿਹੜੇ ਕਿਹੜੇ ਪਿੰਡਾਂ ਘਰਾਂ 'ਚ ਆ ਗਿਆ?
ਬੇਲਾ, ਧਿਆਨੀ, ਪਲਾਸੀ, ਪੱਤੀ, ਦਰਗਾਹੀ ਬੇਲਾ, ਭਲਾਣ।
ਅੱਛਾ ਅੱਛਾ, ਅੱਛਾ, ਨੁਕਸਾਨ ਹੋ ਗਿਆ ਲੋਕਾਂ ਦਾ?
ਇਹਨਾਂ ਨੁਕਸਾਨ, ਹਾਂ, ਕਾਫੀ ਨੁਕਸਾਨ ਹੈ ਮੱਝਾਂ ਦਾ, ਚਾਰੇ ਦਾ, ਫਸਲਾਂ ਦਾ ਵੀ ਨੁਕਸਾਨ ਹੈ।
ਫਸਲਾਂ ਦਾ। ਅੱਛਾ, ਇਹੀ ਦੇਖਣ ਆਏ ਸੀ ਤੁਸੀਂ ਹੁਣ ਵੀ ਖਤਰੇ ਦਾ ਨਿਸ਼ਾਨ ਹੈ ਕਿ ਨਹੀਂ?
ਹਾਂਜੀ, ਇਹੀ ਦੇਖਣ ਆਏ ਤੇ, ਹਾਂ, ਇਹੀ ਦੇਖਣਾ।
ਹਾਲੇ ਕਿਵੇਂ ਸਥਿਤੀ ਕਾਬੂ ਹੇਠ ਹਾਲ ਤਾਂ?
ਕੱਲ੍ਹ ਤਾਂ ਪਾਣੀ ਘੱਟ ਤਾ ਨਾ, ਕੱਲ੍ਹ 6 ਵਜੇ ਪਾਣੀ ਘੱਟ ਤਾ, ਹੁਣ ਪਾਣੀ ਉਹਦੇ ਨਾਲ ਵੀ ਉੱਪਰ ਹੈ, ਵੱਧ ਗਿਆ ਪਾਣੀ।
ਅੱਛਾ, ਵੱਧ ਗਿਆ, ਮਤਲਬ ਉਹ ਕੱਲ ਸ਼ਾਮੀ 6 ਵਜੇ ਦੀ ਗੱਲ ਕਰੀਏ ਆਪਾਂ।
ਹਾਂ, ਕੱਲ੍ਹ ਸ਼ਾਮੀ 6 ਵਜੇ ਪਾਣੀ ਘੱਟ ਤਾ, ਹੁਣ ਯਾਨੀ ਕਿ 1.5-2 ਫੁੱਟ ਉੱਪਰ ਹੈ ਪਾਣੀ।
ਅੱਛਾ, ਤਾਂ ਤੁਹਾਡਾ ਪਿੰਡ ਕਿਹੜਾ?
ਭੱਟੋਂ ਪਿੰਡ, ਰਾਮ ਸਰੂਪ।
ਅੱਛਾ, ਤੁਹਾਡਾ ਨਾਮ? ਅੱਛਾ, ਤੇ ਹਾਲੇ ਤੁਹਾਨੂੰ ਲੱਗ ਰਿਹਾ ਖਤਰਾ, ਡਰ ਮਹਿਸੂਸ ਹੋ ਰਿਹਾ?
ਹਾਂ, ਹੈਗਾ ਹੈਗਾ ਖਤਰਾ।
ਅੱਛਾ, ਕੋਈ ਅਫਸਰਾਂ ਨੇ ਗੇੜੇ ਗੂੜੇ ਮਾਰੇ ਆ? ਕੋਈ ਆਏ ਨੇ ਕੋਈ ਐਮਐਲਏ ਤੁਹਾਡੇ ਇੱਥੇ ਹੋਰ?
ਕੋਈ ਅਫਸਰ ਨਹੀਂ, ਨਹੀਂ, ਹਜੇ ਕੋਈ ਨਹੀਂ ਪਿੰਡਾਂ 'ਚ ਪਹੁੰਚਾ ਹੈਗਾ।
ਅੱਛਾ
ਹਾਂਜੀ, ਸਰਪੰਚ ਕਰ ਰਹੇ ਫੋਨ ਤੇ ਬਾਹਰ ਚਲੇ ਜਾਓ ਪਾਣੀ ਤੋਂ।
ਅੱਛਾ ਅੱਛਾ, ਉਹ ਮਤਲਬ ਅਨਾਉਂਸਮੈਂਟ ਹੋ ਰਹੀ ਹੈ ਵੀ ਪਿੰਡ ਤੋਂ ਬਾਹਰ ਹੋ ਜਾਓ।
ਅਨਾਉਂਸਮੈਂਟ ਹੋ।
ਅੱਛਾ, ਵੈਸੇ ਕੌਣ ਨੇ ਤੁਹਾਡੇ ਇੱਥੇ ਮੰਤਰੀ ਐਮਐਲਏ ਕੌਣ ਨੇ?
ਹਾਂਜੀ, ਪਿੰਡ ਤੋਂ ਬਾਹਰ ਹੋ। ਹਰਜੋਤ ਬੈਂਸ।
ਅੱਛਾ, ਸਿੱਖਿਆ ਮੰਤਰੀ Punjab ਨੇ ਜਿਹੜੇ।
ਹਾਂਜੀ।
ਅੱਛਾ, ਤੇ ਹਾਲੇ ਕੋਈ ਸਰਕਾਰੀ ਮਤਲਬ ਕੋਈ ਦੇਖਣ ਵੀ ਨਹੀਂ ਆਇਆ ਮਤਲਬ।
ਨਹੀਂ, ਕੋਈ ਨਹੀਂ ਪਿੰਡ।
ਸੋ ਦੇਖ ਲਓ, ਪਿੰਡਾਂ ਵਾਲੇ ਜਿਵੇਂ ਦੱਸ ਰਹੇ ਨੇ ਬਈ ਸਾਨੂੰ ਖਤਰਾ ਜ਼ਰੂਰ ਬਣਿਆ ਹੋਇਆ, ਡਰ ਜਿਹੜਾ ਜ਼ਰੂਰ ਬਣਿਆ ਹੋਇਆ ਔਰ ਲਗਾਤਾਰ ਜਿਹੜਾ ਹੈਗਾ ਉਹ ਲੋਕ ਦੀ ਇੱਕ ਲੰਮੀ ਕਤਾਰ ਜੇ ਤੁਹਾਨੂੰ ਇੱਥੇ ਨਜ਼ਰ ਆਏਗੀ ਤਾਂ ਸਿਰਫ ਇਸੇ ਕਰਕੇ ਨਜ਼ਰ ਆ ਰਹੀ ਹੈ ਕਿ ਸਾਰੇ ਇਹ ਦੇਖਣ ਆਏ ਹੋਏ।
ਦੇਖਣ ਆਏ ਤੇ ਪਾਣੀ ਜੀ।
ਅੱਛਾ, ਕੱਲ ਕਹਿੰਦੇ ਘੱਟ ਸੀਗਾ, ਅੱਜ ਕਾਫੀ ਹੋ ਗਿਆ ਪਾਣੀ।
ਕੱਲ ਨਹੀਂ ਦੇਖਿਆ, ਅੱਜੇ ਆਏ ਅਸੀਂ ਤਾਂ।
ਅੱਛਾ, ਪਹਿਲਾਂ ਤੁਸੀਂ ਲੰਘਦੇ ਹੋਣੇ, ਦੇਖਦੇ ਹੋਣੇ, ਇੰਨਾ ਪਾਣੀ ਨਹੀਂ ਹੁੰਦਾ ਨਾ।
ਹਾਂਜੀ। ਇੰਨਾ ਕਿੱਥੇ, ਬਹੁਤ ਘੱਟ ਹੈ ਜੀ ਪਹਿਲਾਂ ਤਾਂ, ਹੁਣ ਜ਼ਿਆਦਾ ਹੈ। ਹਾਂਜੀ।
ਸੋ ਭਾਈ ਸਾਹਿਬ ਨੇ ਦੱਸਿਆ ਕਿ ਹਾਲੇ ਇਹਨਾਂ ਦੇ ਪਿੰਡਾਂ ਵੱਲ ਖਤਰਾ ਨਹੀਂ ਆ, ਪਰ ਬੇਲਾ ਵਾਲੇ ਪਾਸੇ ਜਿਹੜੇ ਜਿਵੇਂ ਦੱਸ ਰਹੇ ਨੇ ਕਿ ਪਾਣੀ ਘਰਾਂ 'ਚ ਵੀ ਆਇਆ, ਖੇਤਾਂ 'ਚ ਵੀ ਆਇਆ, ਵੜਿਆ ਤੇ ਕੋਈ ਸਰਕਾਰੀ ਇਮਦਾਦ ਵੀ ਨਹੀਂ ਪਹੁੰਚੀ। ਜ਼ਰੂਰ ਸਰਪੰਚ ਜਿਹੜੇ ਨੇ ਆਪਣੇ ਪੱਧਰ ਤੇ ਉਹ ਕਰਦੇ ਪਏ ਨੇ ਇਸ ਬਾਰੇ ਚੌਕਸ ਰਹਿਣ ਦੀਆਂ ਗੱਲਾਂ, ਘਰ ਛੱਡਣ ਦੀਆਂ ਗੱਲਾਂ, ਔਰ ਲੋਕ ਇਹੀ ਆਸ-ਪਾਸ ਦੇਖਣ ਆ ਰਹੇ ਨੇ ਵੀ ਕਿੱਦਾਂ ਦਾ ਮਾਹੌਲ ਹੈ। ਸੋ ਅਸੀਂ ਲਾਈਵ ਜਿਹੜਾ ਹੈਗਾ ਤੁਹਾਨੂੰ ਨੰਗਲ ਡੈਮ ਤੋਂ ਦਿਖਾ ਰਹੇ ਹਾਂ, ਭਾਖੜਾ ਤੋਂ ਜਦੋਂ ਇੱਥੇ ਪਾਣੀ ਆਂਦਾ ਹੈ। ਬਲਜੀਤ ਮਰਵਾਹਾ ਦੇ ਨਾਲ ਕੈਮਰਾਮੈਨ ਅਸ਼ਵਨੀ ਕੁਮਾਰ, ਇਹ ਤੁਹਾਨੂੰ ਅਸੀਂ ਲਗਾਤਾਰ ਇੱਥੋਂ ਦਿਖਾ ਰਹੇ ਹੈਗੇ ਆ ਤੇ ਸਥਿਤੀ ਸਭ ਦੀ ਸਾਹਮਣੇ ਹੈਗੀ ਹੈ। ਭਾਜੀ, ਲੋਕਲ ਹੀ ਹੋ ਤੁਸੀਂ?
ਨਹੀਂ ਨਹੀਂ, ਲੋਕਲ ਨਹੀਂ ਹੈ ਜੀ ਹੈਗੇ। ਹਾਂਜੀ ਹਾਂਜੀ।
ਅੱਛਾ, ਤੇ ਪਾਣੀ ਦੇਖਣ ਲਈ ਰੁਕੇ ਸੀ?
ਹਾਂਜੀ ਹਾਂਜੀ, ਪਾਣੀ ਦੇਖਣ ਰੁਕੇ ਆ ਜੀ।
ਅੱਛਾ,
ਬੜਾ ਇਸ ਵਾਰ ਤਾਂ ਬਾਹਲਾ ਹੀ ਛੱਡਤਾ ਹੈਗਾ ਜੀ ਪਾਣੀ ਇਹਨਾਂ ਨੇ।
ਪਹਿਲਾਂ ਵੀ ਕਦੀ ਲੰਘਦੇ ਹੋਵੋਗੇ, ਦੇਖਦੇ ਹੋਣਾ ਪਾਣੀ ਪਹਿਲਾਂ ਕਦੀ ਇੱਥੇ?
ਹਾਂਜੀ ਹਾਂਜੀ, ਲੰਘਦੇ ਟੱਪ ਰਹਿੰਦੇ, ਪਰ ਇਸ ਵਾਰ ਜ਼ਿਆਦਾ ਹੀ ਮਾੜਾ ਹਾਲ ਹੈ ਜੀ।
ਪਹਿਲਾਂ ਨਹੀਂ ਦੇਖਿਆ ਕਦੀ ਇੰਨਾ ਪਾਣੀ ਇਹਦੇ ਵਿੱਚ?
ਨਹੀਂ ਨਹੀਂ ਜੀ, ਪਾਣੀ ਇੰਨਾ ਨਹੀਂ ਦੇਖਿਆ ਜੀ।
ਅੱਛਾ, ਹੈ ਕਿੱਥੇ ਦੇ ਹੋ ਭਾਜੀ ਵੈਸੇ?
ਮੈਂ ਭਾਜੀ ਚੰਡੀਗੜ੍ਹ ਰਹਿੰਦਾ, ਵੈਸੇ ਮੈਂ ਸਟੂਡੈਂਟ ਹੈਗਾ ਜੀ।
ਅੱਛਾ ਅੱਛਾ
ਹਾਂਜੀ ਹਾਂਜੀ, ਵੈਸੇ ਅੱਧਾ ਤਾਂ ਆਪਾਂ ਪਿੱਛੋਂ ਤੋਂ ਹੀ ਹੈ ਜੀ, ਬੋਰ ਸਾਹਿਬ ਸਾਈਡ ਤੋਂ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਲੱਗਦਾ ਵੀ ਪਾਣੀ ਵਧੂਗਾ ਇੱਥੇ ਹੋਰ, ਕਿਉਂਕਿ ਕਹਿੰਦੇ ਉੱਥੇ ਭਾਖੜਾ ਡੈਮ 'ਚ ਲੈਵਲ 74 ਤੋਂ ਥੱਲੇ ਲੈ ਕੇ ਆਣਾ, ਹਾਲੇ 70 ਤੱਕ ਉਹਨਾਂ ਨੇ ਲੈ ਕੇ ਆਣਾ, ਤੇ ਉਹ ਸਾਰਾ ਪਾਣੀ ਇੱਧਰ ਹੀ ਆ ਰਿਹਾ।
ਹਾਂਜੀ, ਹੁਣ ਮਜਬੂਰੀ ਹੈ ਜੀ ਉਹਨਾਂ ਦੀ ਵੀ, ਪਿੱਛੇ ਪਾਣੀ ਜਿਸ ਹਿਸਾਬ ਨਾਲ ਵੱਧ ਰਿਹਾ ਤਾਂ ਇਹ ਵੀ ਫਿਰ ਉਸ ਹਿਸਾਬ ਨਾਲ ਹੌਲੀ ਹੌਲੀ ਛੱਡਣਗੇ ਜੀ, ਕਿਉਂਕਿ ਪਿੱਛੇ ਫਿਰ ਡੈਮ ਟੁੱਟਣ ਦਾ ਵੀ ਖਤਰਾ ਹੈਗਾ ਜੀ, ਜਿੱਦਾਂ ਜਿੱਦਾਂ ਪਾਣੀ ਵੱਧ ਰਿਹਾ ਜੀ।
ਬਿਲਕੁਲ ਖਤਰਾ ਮਹਿਸੂਸ ਹੋ ਰਿਹਾ, ਮਤਲਬ ਜਿਸ ਹਿਸਾਬ ਨਾਲ ਪਾਣੀ ਵੱਧਦਾ ਦੇਖ ਕੇ।
ਹੁਣ ਹਾਂਜੀ ਹਾਂਜੀ, ਲੋਕਲ ਸਾਡੇ ਇੱਧਰਲੇ ਪਿੰਡ ਹੈ ਜੀ ਜਿਹੜੇ, ਉਹਨਾਂ ਦਾ ਤਾਂ ਬਾਹਲਾ ਮਾੜਾ ਹਾਲ ਹੈ ਜੀ ਹੋਇਆ ਪਿਆ।
ਅੱਛਾ, ਗਿਆ ਖੇਤਾਂ 'ਚ ਆਇਆ ਪਾਣੀ ਘਰ?
ਹਾਂਜੀ, ਤਾਂ ਜੇ ਲੋਕਾਂ ਦੀ ਜ਼ਮੀਨਾਂ ਰੁੜ ਗਈਆਂ ਜੀ ਅਤੇ ਘਰ ਬਾਰ ਵੀ ਲੋਕਾਂ ਨੂੰ ਕਈਆਂ ਨੂੰ ਛੱਡਣੇ ਪੈ ਗਏ ਜੀ। ਹਾਂਜੀ ਹਾਂਜੀ, ਬਹੁਤ ਮਾੜਾ।
ਸੋ ਜਿਵੇਂ ਭਾਜੀ ਨੇ ਦੱਸਿਆ ਵੀ ਅਸੀਂ ਵੀ ਦੇਖਣ ਆਏ ਸੀਗੇ, ਕਿਉਂਕਿ ਭਾਵੇਂ ਕਿਸੇ ਦਾ ਵਾਸਤਾ ਨਾ ਵੀ ਹੋਵੇ ਪਰ ਇਨਸਾਨੀਅਤ ਨਾਤੇ ਜ਼ਰੂਰ ਰੁਕਦੇ ਨੇ ਕਿ ਕਿਸੇ ਦਾ ਨੁਕਸਾਨ ਤਾਂ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਏਗਾ, ਕਿੱਦਾਂ ਦਾ ਨੁਕਸਾਨ ਜਿਹੜਾ ਹੋ ਸਕਦਾ ਹੈ ਇਸ ਪਹਿਲਾਂ
ਨਹੀਂ ਸਰ, ਪਹਿਲੀ ਵਾਰੀ ਦੇਖਿਆ ਜੀ ਇੰਨਾ ਤਾਂ ਜੀ।
ਜੀ।
ਹਾਂਜੀ ਹਾਂਜੀ ਸਰ।
ਆਸ-ਪਾਸ ਦੇ ਪਿੰਡਾਂ 'ਚ,
ਹਾਂਜੀ ਹਾਂਜੀ ਸਰ।
ਆਸ-ਪਾਸ ਦੇ ਪਿੰਡਾਂ 'ਚ ਸੁਣ ਰਹੇ ਹੋਣੇ ਤੁਸੀਂ, ਨੁਕਸਾਨ ਵਗੈਰਾ ਹੋ ਰਿਹਾ
ਹਾਂਜੀ, ਉਧਰ ਸਰਾਂ ਪੱਤਣ ਸਰਾਂ ਵੱਲ ਆਇਆ ਹੋਇਆ ਜੀ ਆਪਣਾ ਰੋਪੜ ਏਰੀਏ 'ਚ।
ਜੀ? ਅੱਛਾ, ਤੇ ਮਤਲਬ ਨੁਕਸਾਨ ਹੋ ਰਿਹਾ ਉੱਧਰ ਹੈ
ਹਾਂਜੀ ਹਾਂਜੀ, ਸਰਾਂ। ਹਾਂਜੀ ਹਾਂਜੀ, ਉਹਨਾਂ ਨੇ ਬੰਨ ਬੁੰਨ ਵਗੈਰਾ ਲਾਏ ਹੋਏ ਆ ਜੀ।
ਜੀ? ਜੀ ਜੀ।
ਹਾਂਜੀ।
ਇੱਥੇ ਵੀ ਪਾਣੀ ਬਹੁਤ ਆ ਗਿਆ ਆ, ਦੇਖੋ ਦਰਖਤ ਵਗੈਰਾ ਕਿਵੇਂ ਡੁੱਬ ਗਏ ਨੇ ਸਾਰੇ।
ਪਾਣੀ ਕਾਫੀ ਹੈ ਜੀ ਉਰੇ ਵੀ, ਕਾਫੀ ਪਾਣੀ।
ਹਾਂ, ਰਿਸਕ ਲੱਗਦਾ ਹੈ।
ਹਾਂਜੀ, ਰਿਸਕ ਤਾਂ ਹੈਗਾ ਸਰ, ਬੰਨਾਂ ਨੂੰ ਖਤਰਾ ਹੋਊਗਾ ਜੀ ਅੱਗੇ, ਜਿੰਨੇ ਬੰਨ ਲਗਾਏ ਹੋਏ ਆ ਜੀ।
ਬਿਲਕੁਲ।
ਨੇੜੇ ਨੇੜੇ ਪਿੰਡਾਂ ਨੂੰ ਖਤਰਾ ਹੋ ਗਿਆ ਜੀ ਵਾਧੂ ਜੀ। ਹਾਂਜੀ।
ਸੋ ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਖਤਰਾ ਜਿਹੜਾ ਜ਼ਰੂਰ ਨਜ਼ਰ ਆ ਰਿਹਾ ਹੈ। ਪਿੰਡ ਵਾਲਿਆਂ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਆਪ ਬੰਨ ਜਿਹੜਾ ਹੈਗਾ ਉਹ ਲਾਏ ਹੋਏ ਨੇ ਤੇ ਆਪਣੀ ਸੁਰੱਖਿਆ ਆਪਣੇ ਹੱਥ, ਆਪ ਲੋਕ ਹੀ ਆਪਣੀ ਜਾਨ ਮਾਲ ਦੀ ਸੁਰੱਖਿਆ ਕਰ ਰਹੇ ਨੇ, ਰਾਖੀ ਕਰ ਰਹੇ ਨੇ। ਸਰਕਾਰੀ ਮਦਦ ਦਾ ਇੰਤਜ਼ਾਰ ਹੈ, ਕਿੰਨੀ ਕੁ ਛੇਤੀ ਪਹੁੰਚਦੀ ਹੈ ਦੇਖਣਾ ਬਾਕੀ ਹੈ। ਨੰਗਲ ਡੈਮ ਤੋਂ ਬਲਜੀਤ ਮਰਵਾਹਾ ਦੀ ਰਿਪੋਰਟ।